ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਭਾਈਜਾਨ ਦੀ, ਯਾਨੀ ਕਿ ਬਾਲੀਵੁੱਡ ਇੰਡਸਟਰੀ ਦੇ ਉਸ ਕਿੰਗ ਦੀ ਜੋ ਹਮੇਸ਼ਾ ਚਰਚਾਵਾਂ ਦੇ ਵਿੱਚ ਰਹਿੰਦੇ ਨੇ ਇਸ ਗੱਲ ਨੂੰ ਲੈ ਕੇ ਕਿ ਉਹਨਾਂ ਨੇ ਹਜੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ। ਇਹੀ ਸਵਾਲ ਉੱਠਦਾ ਉਹਨਾਂ ਤੇ ਹਮੇਸ਼ਾ। ਸੋ ਲੇਕਿਨ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੀ ਫਿਲਮ ਦੇ ਬਾਰੇ ਜੋ ਕਿ ਸਿਕੰਦਰ ਰਿਲੀਜ਼ ਹੋਈ ਹੈ ਔਰ ਖੂਬ ਜੋ ਹੈ ਲੋਕ ਚਰਚਾਵਾਂ ਵੀ ਕਰ ਰਹੇ ਨੇ। ਫਲਾਪ ਰਹੀ ਹੈ ਫਿਲਮ ਬੇਸਿਕਲੀ। ਅਗਰ ਦੱਸੀਏ ਕਿ ਹੁਣ ਜੋ ਹੈ ਸਲਮਾਨ ਖਾਨ ਫਿਲਮਾਂ ਦੇ ਵਿੱਚ ਜੱਚਦੇ ਨਹੀਂ ਹੈ, ਲੋਕਾਂ ਦੇ ਇਹ ਕਮੈਂਟਸ ਵੀ ਆਏ ਨੇ। ਸਿਕੰਦਰ ਰਿਲੀਜ਼ ਹੁੰਦੇ ਹੀ ਜੋ ਹੈ ਕਾਫੀ ਲੋਕ ਜੋ ਨੇ ਨਿਰਾਸ਼ ਵੀ ਹੋਏ ਕਿ ਸਲਮਾਨ ਦਾ ਕੰਮ ਉਹਨਾਂ ਨੂੰ ਪਸੰਦ ਨਹੀਂ ਆਇਆ ਜਾਂ XYZ ਕੋਈ ਵੀ ਰੀਜ਼ਨ ਹੋ ਸਕਦਾ ਜਿਸ ਦੇ ਕਰਕੇ ਸਲਮਾਨ ਨੂੰ ਪਸੰਦ ਨਹੀਂ ਕੀਤਾ ਗਿਆ। ਲੇਕਿਨ ਉਸ ਤੋਂ ਬਾਅਦ ਇੱਕ ਪੋਸਟ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਤੋਂ ਕਹਿ ਸਕਦੇ ਹਾਂ ਅਸੀਂ ਕਿ ਉਹਨਾਂ ਦੇ ਫੈਨਸ ਦੇ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਵਾਕਈ ਦੇ ਵਿੱਚ ਰਿਐਲਿਟੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਜਿਸ ਦੇ ਵਿੱਚ ਲਿਖਿਆ ਹੈ, ਇੱਕ ਪਾਸੇ ਫਿਲਮ ਰਿਲੀਜ਼ ਹੋਈ ਸੀ ਜਾਟ, ਜਿਸ ਦੇ ਵਿੱਚ Sunny Deol ਨੇ ਕੰਮ ਕੀਤਾ ਔਰ ਫਿਲਮ ਬਹੁਤ ਜ਼ਿਆਦਾ ਚਰਚਾਵਾਂ 'ਚ ਰਹੀ ਔਰ ਫਿਲਮ ਨੂੰ ਚੰਗਾ ਰਿਸਪੌਂਸ ਵੀ ਮਿਲਿਆ। ਔਰ ਨਾਲ ਦੀ ਨਾਲ ਫਿਰ Sunny Deol ਨੇ ਕੀ ਕੀਤਾ, ਚੰਗਾ ਲੋਕਾਂ ਦਾ ਰਿਸਪੌਂਸ ਦੇਖਣ ਤੋਂ ਬਾਅਦ ਉਸਨੇ ਜਾਟ 2 ਵੀ ਅਨਾਉਂਸ ਕਰ ਦਿੱਤੀ ਕਿ ਉਹ ਜਾਟ 2 ਜਲਦ ਲੈ ਕੇ ਆ ਰਹੇ ਨੇ। ਤੇ ਇੱਕ ਪਾਸੇ ਤੁਹਾਨੂੰ ਦੱਸ ਦਿੰਦੇ ਕਿ ਸਿਕੰਦਰ ਰਿਲੀਜ਼ ਹੋਈ, ਇੱਕ ਪਾਸੇ ਜਾਟ ਰਿਲੀਜ਼ ਹੋਈ। ਜਾਟ ਦੇ ਅਗਰ 5 ਦਿਨ ਦੀ ਕਲੈਕਸ਼ਨ ਦੀ ਆਪਾਂ ਗੱਲ ਕਰੀਏ ਤਾਂ ਉਹ ਸੀਗੀ 63 ਕਰੋੜ। ਉਸ ਤੋਂ ਬਾਅਦ ਅਗਰ ਅਸੀਂ ਫਲਾਪ ਫਿਲਮ ਸਿਕੰਦਰ ਦੀ ਗੱਲ ਕਰੀਏ, 5 ਦਿਨਾਂ ਦੀ ਉਹਨਾਂ ਦੀ ਕਲੈਕਸ਼ਨ ਦੀ ਗੱਲ ਕਰੀਏ ਤਾਂ ਉਹ ਸੀਗੀ 150 ਕਰੋੜ। ਸੋ ਫੈਨਸ ਦਾ ਕਹਿਣਾ ਹੈ ਕਿ ਕੋਈ ਵੀ ਭਾਈਜਾਨ ਨਹੀਂ ਹੋ ਸਕਦਾ, ਕਿਉਂਕਿ ਸਲਮਾਨ ਖਾਨ ਦੇ ਕੱਟੜ ਫੈਨਸ ਦੇ ਵੱਲੋਂ ਬਟ ਆਬਵੀਅਸ ਕਿ ਉੱਥੋਂ ਸ਼ੇਅਰ ਕੀਤੀ ਗਈ ਹੋਏਗੀ ਇਹ ਪੋਸਟ। ਸੋ ਜਾਟ 2 ਔਰ ਸਿਕੰਦਰ ਦਾ ਅਗਰ ਕੰਪੈਰੀਜ਼ਨ ਫੈਨਸ ਨੇ ਕੀਤਾ ਤੇ ਸਿਕੰਦਰ ਨੇ ਜਿਹੜੀ ਉਹ ਜ਼ਿਆਦਾ ਕਮਾਈ ਕੀਤੀ 5 ਦਿਨਾਂ ਦੇ ਵਿੱਚ। ਹਾਲਾਂਕਿ ਉਸ ਫਿਲਮ ਨੂੰ ਇੰਨਾ ਟਰੋਲ ਕੀਤਾ ਗਿਆ, ਲੋਕਾਂ ਨੇ ਬਿਲਕੁਲ ਪਸੰਦ ਨਹੀਂ ਕੀਤਾ, ਇੱਕਦਮ ਸੁਪਰ ਫਲਾਪ ਫਿਲਮ ਸੀਗੀ ਸਿਕੰਦਰ। ਲੇਕਿਨ ਉਸ ਦੇ ਬਾਵਜੂਦ ਵੀ ਇੰਨੀ ਚੰਗੀ ਕਲੈਕਸ਼ਨ ਕਰਨ ਵਾਲੀ ਸਿਕੰਦਰ, ਹੁਣ ਇਸ ਦਾ ਅਗਲਾ ਪਾਰਟ ਬਣੇਗਾ ਕਿ ਨਹੀਂ ਇਹ ਤਾਂ ਬਹੁਤ ਅਹਿਮ ਰਹੇਗਾ ਦੇਖਣਾ। ਪਰ ਜਾਟ 2 ਜਿਹੜੀ ਹੈ ਉਸ ਦਾ ਰਿਲੀਜ਼ ਹੋਣਾ ਤੈਅ ਹੈ, ਕਿਉਂਕਿ ਉਹਦਾ ਪੋਸਟਰ ਜਿਹੜਾ ਉਹਨਾਂ ਨੇ ਸ਼ੇਅਰ ਕਰ ਦਿੱਤਾ Sunny Deol ਨੇ। ਔਰ ਉਸ ਤੋਂ ਬਾਅਦ Sunny Deol ਦੀ ਇੱਕ ਪੋਸਟਰ ਦਾ ਅਸੀਂ ਦੇਖਿਆ ਹੀ ਉਹਨਾਂ ਨੇ ਸ਼ੇਅਰ ਕੀਤਾ, ਲੇਕਿਨ ਸਲਮਾਨ ਖਾਨ ਦੀ ਇੱਕ ਪੋਸਟ ਵਾਇਰਲ ਹੋਈ ਜਿਸ ਦੇ ਵਿੱਚ ਉਹ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਬਾਈਸਾਈਕਲਸ ਵੰਡਦੇ ਹੋਏ ਨਜ਼ਰ ਆ ਰਹੇ ਨੇ ਆਪਣੀ ਸਿਕੰਦਰ ਫਿਲਮ ਦੇ ਰਿਲੀਜ਼ ਤੋਂ ਬਾਅਦ। ਸੋ ਇਹ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਅਸੀਂ ਕਿ ਸਿਕੰਦਰ ਦੇ ਸ਼ੂਟ ਤੋਂ ਬਾਅਦ ਜਿਹੜੇ ਉਹਨਾਂ ਨੇ ਬਾਈਸਾਈਕਲਸ ਬੱਚਿਆਂ ਨੂੰ ਵੰਡੇ ਨੇ ਔਰ ਬੱਚਿਆਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਹੈ ਉਹ ਵੀ ਦੇਖਣੇ ਲਾਇਕ ਹੈ, ਕਿਉਂਕਿ ਸਲਮਾਨ ਖਾਨ ਅਕਸਰ ਇਦਾਂ ਦੇ ਜਿਹੜੇ ਦਾਨ ਨੇ ਉਹ ਕਰਦੇ ਰਹਿੰਦੇ ਨੇ ਔਰ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਉਹਨਾਂ ਦੀਆਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ। ਸੋ ਇਹਨਾਂ ਦੇ ਕੰਪੈਰੀਜ਼ਨਸ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਸਲਮਾਨ ਖਾਨ ਆਪਣੇ ਵਿਆਹ ਨੂੰ ਲੈ ਕੇ ਹਮੇਸ਼ਾ ਚਰਚਾਵਾਂ ਦੇ ਵਿੱਚ ਰਹਿੰਦੇ ਨੇ, ਕਿਉਂਕਿ 59 ਇਅਰ 60 ਯਾਨੀ ਕਿ 60 ਸਾਲ ਦੇ ਹੋਣ ਵਾਲੇ ਨੇ ਸਲਮਾਨ ਖਾਨ, ਲੇਕਿਨ ਹਜੇ ਤੱਕ ਉਹਨਾਂ ਨੇ ਕੋਈ ਵਿਆਹ ਨਹੀਂ ਕਰਾਇਆ। ਖੂਬ ਲੜਕੀਆਂ ਦੇ ਨਾਲ ਉਹਨਾਂ ਦੇ ਨਾਮ ਜੋੜੇ ਗਏ, ਕੈਟਰੀਨਾ ਕੈਫ ਦੇ ਨਾਲ, ਫੋਰਨ ਲੜਕੀਆਂ ਦੇ ਨਾਲ ਬਹੁਤ ਸਾਰੇ ਨਾਮ ਜੋੜੇ ਗਏ, ਪਰ ਸਲਮਾਨ ਖਾਨ ਨੇ ਕਦੇ ਵਿਆਹ ਨਹੀਂ ਕਰਾਇਆ। ਕਿ ਉਹ ਰਿਲੇਸ਼ਨਸ਼ਿਪ ਦੇ ਵਿੱਚ ਨੇ ਜਾਂ ਨਹੀਂ, ਇਹ ਵੀ ਹਜੇ ਤੱਕ ਨਹੀਂ ਪਤਾ। ਸੋ ਬਿਗ ਬਾਸ ਦੇ ਸ਼ੋਅ ਦੀ ਅਗਰ ਗੱਲ ਕਰੀਏ ਤਾਂ ਸਲਮਾਨ ਖਾਨ ਹਮੇਸ਼ਾ ਹੋਸਟ ਕਰਦੇ ਨਜ਼ਰ ਆਉਂਦੇ ਨੇ ਔਰ ਬਿਗ ਬਾਸ ਦੀ TRP ਜੋ ਹੈ, ਇੰਡੀਆ ਦੇ ਸਭ ਤੋਂ ਵੱਡੇ ਸ਼ੋਅ ਦੀ TRP, big ਬਾਸ ਦੀ ਹੋਸਟਿੰਗ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਔਰ ਸਲਮਾਨ ਖਾਨ ਹੁਣ ਆਉਣ ਵਾਲੇ ਸਮੇਂ 'ਚ ਕਿਹੜੀਆਂ ਫਿਲਮਾਂ ਲੈ ਕੇ ਆਉਣਗੇ, ਇਹ ਵੀ ਦੇਖਣਾ ਬਹੁਤ ਖਾਸ ਹੋਵੇਗਾ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਹਾਂ ਕਿ ਸਲਮਾਨ ਖਾਨ ਆਪਣੀ ਵਰਕਆਊਟ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਚਰਚਾਵਾਂ 'ਚ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਹੋਰ ਵੀਡੀਓ ਸ਼ੇਅਰ ਕੀਤੀ ਜਿਸ ਦੇ ਵਿੱਚ ਉਹ ਆਪਣੀ ਪੂਰੀ ਦੀ ਪੂਰੀ ਬਾਡੀ ਫਲੌਂਟ ਕਰਦੇ ਹੋਏ ਨਜ਼ਰ ਆ ਰਹੇ ਨੇ, ਆਪਣੀ ਆਰਮ ਰੈਸਟ, ਔਰ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜੋ ਵੀ ਉਹਨਾਂ ਨੇ ਅਚੀਵਮੈਂਟਸ ਕੀਤੀਆਂ ਨੇ ਆਪਣੇ ਵਰਕਆਊਟ ਨੂੰ ਲੈ ਕੇ, ਆਪਣੀ ਬਾਡੀ ਨੂੰ ਲੈ ਕੇ, ਉਹ ਵੀ ਉਹਨਾਂ ਨੇ ਜਿਹੜੀਆਂ ਸ਼ੇਅਰ ਕੀਤੀਆਂ ਨੇ, ਟਰਾਂਸਫਰਮੇਸ਼ਨ ਸ਼ੇਅਰ ਕੀਤੀ ਆ। ਫਿਟ ਐਂਡ ਫਾਈਨ ਤਾਂ ਸਲਮਾਨ ਖਾਨ ਹੈ ਹੀ ਨੇ, ਕੋਈ ਵੀ ਉਹਨਾਂ ਨੂੰ ਬੀਟ ਨਹੀਂ ਕਰ ਸਕਦਾ। 60 ਸਾਲ ਦੀ ਅਗਰ ਗੱਲ ਕਰੀਏ ਤਾਂ ਆਮ ਲੋਕ ਕਿਸੇ ਨੂੰ ਵੀ 60 ਸਾਲ ਦਾ ਦੇਖ ਲਈਏ ਤਾਂ ਉਹ ਵਾਕਈ ਦੇ ਵਿੱਚ ਪਤਾ ਲੱਗਦਾ ਹੈ ਕਿ ਏਜਡ ਹੈ। ਲੇਕਿਨ ਬਾਲੀਵੁੱਡ ਸਲੈਬਸ ਕਾਫੀ ਇਦਾਂ ਦੇ ਨੇ ਜਿਹੜੇ 60 ਪਲੱਸ ਵੀ ਨੇ, ਲੇਕਿਨ ਕੋਈ ਵੀ ਉਹਨਾਂ ਨੂੰ ਜੱਜ ਨਹੀਂ ਕਰ ਸਕਦਾ ਕਿ ਉਹ 60 ਸਾਲ ਦੇ ਹੈ ਜਾਂ ਨਹੀਂ। ਸੋ ਫਿਲਹਾਲ ਦੇ ਲਈ ਸਲਮਾਨ ਖਾਨ ਦੀਆਂ ਤੁਸੀਂ ਇਹਨਾਂ ਵੀਡੀਓਜ਼ ਨੂੰ ਇੰਜੋਏ ਕਰੋ ਜੋ ਬਾਈਸਾਈਕਲਸ ਵੰਡਦੇ ਹੋਏ ਨਜ਼ਰ ਆ ਰਹੇ ਨੇ। ਨਾਲ ਦੀ ਨਾਲ ਇੱਕ ਵਰਕਆਊਟ ਵੀਡੀਓ ਉਹਨਾਂ ਨੇ ਸ਼ੇਅਰ ਕਰਕੇ ਸਭ ਨੂੰ ਹੈਰਾਨ ਕੀਤਾ। ਔਰ ਦੂਸਰੇ ਪਾਸੇ ਜਿਹੜੀ ਉਹਨਾਂ ਦੀ ਕਲੈਕਸ਼ਨ ਦਾ ਜ਼ਿਕਰ ਹੋਇਆ, ਫਲਾਪ ਫਿਲਮ ਹੋਣ ਦੇ ਬਾਵਜੂਦ ਵੀ ਇੰਨੀ ਚੰਗੀ ਕਲੈਕਸ਼ਨ ਕਰਨ ਵਾਲੀ ਸਿਕੰਦਰ, ਕੀ ਉਹਦਾ ਬਣੇਗਾ ਦੂਸਰਾ ਪਾਰਟ ਜਾਂ ਨਹੀਂ, ਇਹ ਹੁਣ ਦੇਖਣਾ ਬਹੁਤ ਖਾਸ ਹੋਵੇਗਾ।